ਬਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਭਗਤ ਰਵਿਦਾਸ ਜੀ ਮਹਾਰਾਜ ਦੇ ਜਿਹੜੇ ਉਹ ਵਰਸਾਏ ਹੋਏ ਕਾਰਜ, ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦੱਸੇ ਮਨੁੱਖ ਨੂੰ, ਉਹ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਹਿਣਾ ਚਾਹੁੰਦੇ ਵੀ ਅੱਜ ਸਭ ਤੋਂ ਪ੍ਰਾਇਓਰਟੀ ਬੇਸ ਦੇ ਉੱਤੇ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ, ਘਰ ਦੇ ਵਿੱਚ ਪ੍ਰੇਮ, ਸਮਾਜ ਦੇ ਵਿੱਚ ਆਨੰਦ ਖੇੜਾ ਚਾਹੁੰਦੇ ਹਾਂ, ਕਿਹੜਾ ਉਪਦੇਸ਼?
ਇਹ ਜਨਮ ਤੁਮਾਰੇ ਲੇਖੇ।
ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਉਸ ਵੇਲੇ ਰੱਬੀ ਉਪਦੇਸ਼ ਸੰਸਾਰ ਨੂੰ ਦਿੱਤਾ, ਜਦੋਂ ਸਾਰੀ ਦੁਨੀਆ ਜਿਹੜੀ ਆ ਮਨੁੱਖਤਾ ਅਗਿਆਨਤਾ 'ਚ ਫਸੀ ਹੋਈ ਸੀ।
ਬਹੁਤ ਜਨਮ, ਬਹੁਤ ਜਨਮ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਅਤੇ ਪੱਚੀਵੇਂ ਮਹਾਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਸਮੂਹ ਸੰਗਤਾਂ ਨੂੰ ਜੀ।
ਬਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਬਹੁਤ ਵਾਰੀ ਅਹ, ਅਹ, ਮੇਲਾ ਸਮਝ ਲੈਂਦੇ, ਪਰ ਇਹ ਜੋੜ ਮੇਲ ਹੈ, ਗੁਰੂ ਦੇ ਨਾਲ ਜੋੜ ਮੇਲ ਹੈ।
ਇਹ ਜਨਮ ਤੁਮਾਰੇ ਲੇਖੇ।
ਰਵਿਦਾਸ ਭਗਤ ਜੀ ਉਸ ਸਮੇਂ ਹੋਏ ਜਦੋਂ ਜਾਤ ਦਾ ਬੋਲਬਾਲਾ ਸੀਗਾ, ਊਚ ਨੀਚ ਦਾ ਬੋਲਬਾਲਾ ਸੀਗਾ। ਉਹਨਾਂ ਨੇ ਉਸ ਸਮੇਂ ਵਿੱਚ ਸੱਚ ਦਾ ਪ੍ਰਚਾਰ ਕੀਤਾ।
ਬਹੁਤ ਜਨਮ, ਬਹੁਤ ਜਨਮ।
ਉੱਥੇ ਇਸ ਚੀਜ਼ ਦੀ ਵੀ ਸੰਗਤਾਂ ਨੂੰ ਵਧਾਈ ਹੈ ਕਿ ਉਹ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਹ ਆਪਣੇ ਵੱਡ ਵਡੇਰਿਆਂ ਨੂੰ, ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਦਿਨ ਮਨਾਉਂਦੇ ਆ।
ਹਮ ਸਦ ਦੀਨ ਦਿਆਲ ਨ ਤੂੰ ਸਰ।
ਧੰਨ ਧੰਨ ਰਵਿਦਾਸ ਗੁਰੂ ਮਹਾਰਾਜ ਜੀ ਦੇ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਦਾ ਇਹ ਪੱਚੀਵਾਂ ਨਗਰ ਕੀਰਤਨ ਅ, ਰਿਓ ਲਿੰਡਾ ਗੁਰੂ ਘਰ ਵਿੱਚ ਇਹ ਬੜਾ ਸਜਾਇਆ ਗਿਆ ਹੈਗਾ।
ਹਮ ਸਦ ਦੀਨ ਦਿਆਲ ਨ ਤੂੰ ਸਰ।
ਕ੍ਰਾਂਤੀਕਾਰੀ ਭਗਤ ਔਰ ਜਿਨ੍ਹਾਂ ਦੇ ਬਚਨ ਆਪਾਂ ਜਦੋਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਜਿਨ੍ਹਾਂ ਦਾ ਇਹ ਸੁਪਨਾ ਇਸ ਧਰਤੀ ਉੱਤੇ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ, ਇੱਕ ਤੇ ਵੀ ਕੋਈ ਦੁਖੀ ਨਾ ਵਸਦਾ ਹੋਵੇ।
ਅਬ ਪਤਿਆਰ ਕਿਆ ਕੀਜੈ। ਬਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ।
ਹਾਂਜੀ, ਅ, ਅੱਜ ਆਪਾਂ ਭਗਤ ਰਵਿਦਾਸ ਜੀ ਮਹਾਰਾਜ ਤਿਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮਾਂ ਦੇ ਵਿੱਚ ਪਹੁੰਚੇ ਹੋਏ ਆ। ਪ੍ਰਬੰਧਕ ਕਮੇਟੀ ਵਿੱਚੋਂ ਨੌਜਵਾਨ ਵੀਰ ਅਜੇ ਪਟਵੱਗਾ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜ ਕਰਦੇ ਆ। ਅ, ਇਹਨਾਂ ਤੋਂ ਆਪਾਂ ਪੁੱਛਦੇ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਅਤੇ ਪੱਚੀਵੇਂ ਮਹਾਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਸਮੂਹ ਸੰਗਤਾਂ ਨੂੰ ਜੀ।
ਹੋਰ ਕੁਝ ਖਾਸ ਸ਼ਬਦ?
ਹਾਂਜੀ ਹਾਂਜੀ ਬਸ ਅਸੀਂ ਧੰਨਵਾਦ ਕਰਦੇ ਹਾਂ ਆਪਣੀ ਟੀਮ Punjabi Virasat U S A, Bhai Sahib Bhai Harpal Singh Sunam ਜੀ, ਜੋ ਕਿ ਹਰੇਕ ਸਾਲ ਹੀ ਪਹੁੰਚਦੇ ਤੇ ਕਵਰੇਜ ਕਰ ਰਹੇ ਆ। ਸਾਡੇ ਵੀਰ ਤਰਨਪ੍ਰੀਤ ਸਿੰਘ ਜੀ, ਅਸੀਂ ਤੁਹਾਡਾ ਬਹੁਤ ਬਹੁਤ
ਇਹ ਜਿਹੜਾ ਇਹ ਦੱਸੋਗੇ ਸੰਗਤ ਨੂੰ, ਇਹ ਹਰ ਸਾਲ ਇੱਕੋ ਡੇਟ ਫਿਕਸ ਹੁੰਦੀ ਹੈ ਜਦੋਂ ਇਹ ਨਗਰ ਕੀਰਤਨ, ਇਹ ਸਮਾਗਮ ਮਨਾਏ ਜਾਂਦੇ ਆ?
ਹਾਂਜੀ ਹਾਂਜੀ ਬਿਲਕੁਲ ਜੀ, ਆਪਣੇ ਹਰੇਕ ਸਾਲ ਆਪਣੇ ਜਿਹੜਾ ਦੂਜਾ ਮਾਰਚ ਦਾ ਐਤਵਾਰ ਹੁੰਦਾ, ਹਰੇਕ ਸਾਲ ਹੀ ਇਹੀ ਤਰੀਕ ਹੁੰਦੀ ਆ, ਰੇਨ ਔਰ ਸ਼ਾਈਨ, ਇਹੀ ਤਰੀਕ ਨੂੰ ਆਪਣੇ ਦੂਜਾ ਐਤਵਾਰ ਮਾਰਚ ਦਾ ਜੀ।
ਵੀ ਪੱਕੇ ਕੈਲੰਡਰ ਦੇ ਵਿੱਚ।
ਪੱਕਾ ਕੈਲੰਡਰ, ਹਾਂਜੀ, ਸਾਰੇ ਪਹਿਲਾਂ ਲਿਖ ਲਿਆ ਕਰੋ, ਹਰੇਕ ਸਾਲ ਹੀ ਦੂਜਾ ਮਾਰਚ ਆਪਣੇ ਦੂਜਾ ਸੰਡੇ ਹੈ ਮਾਰਚ ਦਾ ਜੀ।
ਬਹੁਤ ਧੰਨਵਾਦ, thank you very much, ਬਹੁਤ ਵਧਾਈਆਂ ਤੁਹਾਨੂੰ ਅੱਜ ਦੇ ਮਹਾਨ ਦਿਵਸ ਦੀ।
ਧੰਨਵਾਦ ਜੀ, ਵਾਹਿਗੁਰੂ ਜੀ, ਹਾਂ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ। ਭਗਤ ਲੜੀ ਦੇ ਅਨਮੋਲ ਹੀਰੇ ਭਗਤ ਰਵਿਦਾਸ ਜੀ ਮਹਾਰਾਜ, ਤਿਨਾਂ ਦੇ ਪ੍ਰਕਾਸ਼ ਦਿਵਸ ਦੀ ਖੁਸ਼ੀ ਦੇ ਅੰਦਰ ਰੀਓ ਲਿੰਡਾ ਗੁਰਦੁਆਰਾ ਸਾਹਿਬ ਵਿਖੇ ਇੱਕ ਬਹੁਤ ਵੱਡਾ ਅੱਜ ਮਹਾਨ ਗੁਰਮਤਿ ਸਮਾਗਮ ਹੋ ਰਿਹਾ। ਗੁਰਦੁਆਰਾ ਰੋਜ਼ਵੇਲ ਸਾਹਿਬ ਦੀ ਸਮੂਹ ਜਿਹੜੇ ਪ੍ਰਬੰਧਕ ਸੇਵਾਦਾਰ ਤੇ ਹੋਲਾ ਮਹੱਲਾ ਗਰੁੱਪ ਦੇ ਸੇਵਾਦਾਰ ਇੱਥੇ ਉਚੇਚੇ ਤੌਰ ਤੇ ਪਹੁੰਚੇ ਆ, ਪੁੱਛਦੇ ਆ। ਹਾਂਜੀ ਖਹਿਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਹਾਨ ਦਿਵਸ ਦੇ ਉੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਧੰਨ ਧੰਨ ਰਵਿਦਾਸ ਗੁਰੂ ਮਹਾਰਾਜ ਦੇ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਦਾ ਇਹ ਪੱਚੀਵਾਂ ਨਗਰ ਕੀਰਤਨ ਰਿਓ ਲਿੰਡਾ ਗੁਰੂ ਘਰ ਵਿੱਚ ਇਹ ਬੜਾ ਸਜਾਇਆ ਗਿਆ ਹੈਗਾ। ਸੋ ਸਾਡਾ ਮੈਂ ਪਰਮਜੀਤ ਸਿੰਘ ਖਹਿਰਾ ਤੇ ਸਮੂਹ ਚੜ੍ਹਦਾ ਪੰਜਾਬ ਕਲੱਬ, ਹੋਲਾ ਮਹੱਲਾ ਕਲੱਬ, ਰੋਜ਼ਵੈਲ ਦੀ ਗੁਰੂ ਕਮੇ- ਗੁਰੂ ਘਰ ਦੇ ਕਮੇਟੀ ਮੈਂਬਰ ਸਾਰੇ ਸਾਡੇ ਨਾਲ ਮੌਜੂਦ ਨੇ। ਸਾਡੇ ਸਾਰਿਆਂ ਵੱਲੋਂ ਇਸ ਗੁਰੂ ਘਰ ਸ੍ਰੀ ਗੁਰੂ ਰਵਿਦਾਸ ਜੀ ਦੇ ਸੰਬੰਧ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਜੀ। ਤੇ ਜੇ ਅਸੀਂ ਅੱਜ ਇੱਥੇ ਪਹੁੰਚੇ ਹੋਏ ਹਾਂ, ਦੇਖਿਆ ਆ ਕੇ ਇੱਥੇ ਗੁਰੂ ਘਰ ਬਹੁਤ ਹੀ ਸਜਾਇਆ ਹੋਇਆ ਸੀਗਾ ਤੇ ਨਗਰ ਕੀਰਤਨ ਦਾ ਬਹੁਤ ਵਧੀਆ ਪ੍ਰਬੰਧ ਸੀਗਾ ਜੀ। ਨਗਰ ਕੀਰਤਨ ਇਸ ਵੇਲੇ ਆਪਣੀ ਯਾਤਰਾ ਕਰਦਾ ਹੋਇਆ ਪਹੁੰਚਣ ਦੇ ਤਕਰੀਬਨ ਨਜ਼ਦੀਕ ਹੈ ਜੀ। ਸੋ ਬਹੁਤ ਹੀ ਸਜਾਇਆ ਹੋਇਆ ਸੀਗਾ ਨਗਰ ਕੀਰਤਨ, ਬੜੇ ਹੀ ਵਧੀਆ ਇਹਨਾਂ ਦੇ ਨਾਲ ਪ੍ਰਬੰਧਾਂ ਦਾ ਜੇ ਅੰਦਾਜ਼ਾ ਲਾਇਆ ਜਾਵੇ, ਗੁਰੂ ਕੇ ਲੰਗਰਾਂ ਅਟੁੱਟ ਵਰਤ ਰਿਹਾ ਸੀ ਵੱਖੋ ਵੱਖ ਤਰ੍ਹਾਂ ਦੇ, ਤੇ ਇੱਥੇ ਜਿਹੜਾ ਸੰਗਤ ਦਾ ਇਕੱਠ ਜਿਹੜਾ ਨਜ਼ਰ ਆ ਰਿਹਾ ਬਹੁਤ ਜ਼ਿਆਦਾ, ਤੇ ਸੰਗਤ ਦਾ ਬੜਾ ਉਤਸ਼ਾਹ ਆ। ਇੱਥੇ ਖਾਣ ਪੀਣ ਦਾ ਕਹ ਲਓ, ਖਰੀਦੋ ਫਰੋਖਤ ਦਾ ਦੇਖ ਲਓ, ਬੜੇ ਬੜੇ ਸਟਾਲ ਲੱਗੇ ਹੋਏ ਨੇ। ਸੋ ਬਹੁਤ ਹੀ ਦਿਲਚਸਪ ਤੇ ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ ਹੈ। ਤੇ ਮੈਂ ਆਪਣੇ ਵੱਲੋਂ, ਸਮੂਹ ਚੜ੍ਹਦਾ ਪੰਜਾਬ ਕਲੱਬ ਵੱਲੋਂ, ਹੋਲਾ ਮਹੱਲਾ ਗਰੁੱਪ ਦੇ ਸਾਰੇ ਮੈਂਬਰਾਂ ਵੱਲੋਂ, ਗੁਰੂ ਘਰ ਰੋਜ਼ਵੈਲ ਦੀ ਕਮੇਟੀ ਵੱਲੋਂ ਗੁਰੂ ਘਰ ਰਿਓ ਲਿੰਡਾ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਜਿੱਦਾਂ ਬਾਸੀ ਸਾਹਿਬ ਨੇ ਦੱਸਿਆ ਕਿ ਅਗਲੇ ਵੀਕਐਂਡ ਚੌਦਾਂ ਮਾਰਚ ਨੂੰ ਸ਼ੁੱਕਰ ਦਿਨ ਸ਼ੁੱਕਰਵਾਰ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਸੋਲਾਂ ਤਰੀਕ ਦਿਨ ਐਤਵਾਰ ਨੂੰ ਇਸ ਗੁਰੂ ਘਰ ਗੁਰੂ ਘਰ ਰੋਜ਼ਵੈਲ ਵਿਖੇ ਭੋਗ ਪਾਏ ਜਾਣਗੇ। ਸੋ ਸਾਡੇ ਵੱਲੋਂ ਸਾਰੀਆਂ ਸੰਗਤਾਂ ਨੂੰ ਅਪੀਲ ਆ ਕਿ ਵੱਧ ਚੜ੍ਹ ਕੇ ਇੱਥੇ ਆਓ ਤੇ ਇੱਥੇ ਜਿਹੜੇ ਗੁਰੂ ਕੇ ਦੇ ਪ੍ਰਬੰਧ ਆ ਬਹੁਤ ਹੀ ਵਧੀਆ ਹੋਣਗੇ। ਵੱਖੋ ਵੱਖ ਤਰ੍ਹਾਂ ਦੇ ਸਟਾਲ ਲੱਗੇ ਜਾਣਗੇ, ਵੱਖੋ ਵੱਖ ਤਰ੍ਹਾਂ ਦਾ ਖਾਣ ਦਾ ਪ੍ਰਬੰਧ ਹੋਊਗਾ। ਸੋ ਸਾਡੇ ਚੜ੍ਹਦਾ ਪੰਜਾਬ ਕਲੱਬ ਸੈਕਰਾਮੈਂਟੋ ਹੋਲਾ ਮਹੱਲਾ ਕਲੱਬ ਵੱਲੋਂ ਆਪ ਸਾਰੀ ਸੰਗਤ ਨੂੰ ਬੇਨਤੀ ਆ, ਆਓ ਇਸ ਹੋਲੇ ਮਹੱਲੇ ਤੇ ਵੱਧ ਚੜ੍ਹ ਕੇ ਇਸ ਰੌਣਕਾਂ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਅੱਜ ਦੇ ਦਿਨ ਦੇ ਉੱਤੇ ਭਗਤ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਹਜ਼ਾਰਾਂ ਸੰਗਤਾਂ ਇੱਥੇ ਉਚੇਚੇ ਤੌਰ ਤੇ ਪਹੁੰਚੀਆਂ ਉਹਨਾਂ ਨੂੰ ਨਤਮਸਤਕ ਹੋਣ ਲਈ, ਤੁਸੀਂ ਕੀ ਕਹੋਗੇ?
ਸਭ ਤੋਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਦੀ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀਆਂ ਸਾਰੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਰਵਿਦਾਸ ਭਗਤ ਜੀ ਉਸ ਸਮੇਂ ਹੋਏ ਜਦੋਂ ਜਾਤ ਦਾ ਬੋਲਬਾਲਾ ਸੀਗਾ, ਊਚ ਨੀਚ ਦਾ ਬੋਲਬਾਲਾ ਸੀਗਾ। ਉਹਨਾਂ ਨੇ ਉਸ ਸਮੇਂ ਵਿੱਚ ਸੱਚ ਦਾ ਪ੍ਰਚਾਰ ਕੀਤਾ ਤੇ ਜਿੰਨੇ ਵੀ ਉਹਨਾਂ ਦੇ ਪੈਰੋਕਾਰ ਨੇ, ਉਹਨਾਂ ਸਾਰਿਆਂ ਨੂੰ ਅੱਜ ਦੇ ਦਿਨ ਦੇ ਵਿਸ਼ੇਸ਼ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਜਿੰਨੀਆਂ ਵੀ ਇੱਥੇ ਸੰਗਤਾਂ ਪੁੱਜੀਆਂ ਹੋਈਆਂ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ। ਪੰਥ ਦੇ ਮਹਾਨ ਕੀਰਤਨੀਏ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ ਤੇ ਇਹਨਾਂ ਦੇ ਭਤੀਜ ਭਾਈ ਕਰਨਜੀਤ ਸਿੰਘ ਜੀ ਉਚੇਚੇ ਤੌਰ ਤੇ ਇੰਗਲੈਂਡ ਤੋਂ ਇੱਥੇ ਨਗਰ ਕੀਰਤਨ ਦੇ ਵਿੱਚ ਪਹੁੰਚੇ ਹੋਏ ਆ। ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤੇ ਮੈਂ ਇਹ ਬੇਨਤੀ ਕਰਦਾ ਕਿ ਗੁਰੂ ਸਾਹਿਬ ਜੀ ਨੇ ਅਪਾਰ ਕਿਰਪਾ ਮਿਹਰਮਤ ਕੀਤੀ ਹੈ ਕਿ ਇਸ ਧਰਤੀ ਦੇ ਉੱਤੇ ਅੱਜ ਸਾਨੂੰ ਸਿੱਖੀ ਦੀ ਫੁਲਵਾੜੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਮਹਾਰਾਜ ਨੇ ਇਹ ਬੂਟਾ ਲਾਇਆ ਕਿ ਘਰ ਘਰ ਵਿੱਚ ਬਾਣੀ ਦਾ ਪ੍ਰਚਾਰ ਪ੍ਰਸਾਰ ਜਾ ਰਿਹਾ। ਉੱਥੇ ਇਸ ਚੀਜ਼ ਦੀ ਵੀ ਸੰਗਤਾਂ ਨੂੰ ਵਧਾਈ ਹੈ ਕਿ ਉਹ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਹ ਆਪਣੇ ਵੱਡ ਵਡੇਰਿਆਂ ਨੂੰ, ਆਪਣੇ ਗੁਰੂਆਂ ਨੂੰ, ਪੀਰਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਦਿਨ ਮਨਾਉਂਦੇ ਆ। ਸੋ ਮਹਾਰਾਜ ਨੇ ਬੜੀ ਅਪਾਰ ਕਿਰਪਾ ਕੀਤੀ, ਅੱਜ ਇੱਥੇ ਨਗਰ ਕੀਰਤਨ ਦੇ ਜੋ ਸਮਾਗਮ ਆਯੋਜਨ ਹੋਏ ਆ, ਉਹਨਾਂ ਦੇ ਵਿੱਚ ਦਾਸਰਿਆਂ ਨੂੰ ਵੀ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ। ਮੈਂ ਬਹੁਤ ਧੰਨਵਾਦੀ ਹਾਂ ਸਮੂਹ ਸਾਧ ਸੰਗਤ ਦਾ ਅਤੇ ਇੱਥੋਂ ਦੀ ਸਮੂਹ ਪ੍ਰਬੰਧਕ ਕਮੇਟੀ ਦਾ, ਆਪ ਸਾਰੇ ਸੱਜਣਾਂ ਦਾ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਜੋ ਅੱਜ ਦਾ ਇਹ ਪ੍ਰੋਗਰਾਮ ਉਹਨੂੰ ਕਵਰ ਕੀਤਾ ਜਾ ਰਿਹਾ, ਦਿਖਾਇਆ ਜਾ ਰਿਹਾ। ਸੋ ਆਪ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਅੱਛਾ, ਇੱਕ ਬੇਨਤੀ ਹੈ, ਅਹ, ਤੁਹਾਡੀ ਮਿੱਠੀ ਆਵਾਜ਼ ਦੇ ਵਿੱਚ ਰਸਨਾ ਦੇ ਰਾਹੀਂ ਭਗਤ ਜੀ ਦਾ ਕੋਈ ਮਹਾਨ ਸ਼ਬਦ ਜਿਹੜੇ ਤੁਸੀਂ ਸਿਰਫ ਅਹ, ਚੰਦ ਲਾਈਨ।
ਵਾਹਿਗੁਰੂ। ਜ਼ਰੂਰ ਜ਼ਰੂਰ। ਹੂੰ ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ
ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ, ਬਹੁਤ ਜਨਮ।
ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਭਗਤ ਰਵਿਦਾਸ ਜੀ ਮਹਾਰਾਜ ਤਿੰਨਾਂ ਦਾ ਪ੍ਰਕਾਸ਼ ਪੁਰਬ ਇੱਥੇ ਮਨਾਇਆ ਜਾ ਰਿਹਾ, ਕੀ ਸੁਨੇਹਾ ਦੋਗੇ?
ਹਾਂਜੀ ਹਾਂਜੀ। ਅਹ ਪਹਿਲਾਂ ਤਾਂ ਸਭ ਤੋਂ ਪਹਿਲਾਂ ਅਹ ਗੁਰੂ ਨਾਨਕ ਨਾਮ ਲੇਵਾ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਨੂੰ ਅੱਜ ਦੇ ਅਹ ਇਸ ਨਗਰ ਕੀਰਤਨ ਛੇ ਸੌ ਅਠਤਾਲੀਵੇਂ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਮੈਂ ਅਹ, ਮਹਿਸੂ- ਅਹ, ਚੰਗਾ ਸਮਝੂਗਾ ਔਰ ਮਹਿਸੂਸ ਕਰਦਾ ਵੀ ਜਿੰਨੀ ਹੋਈ ਆਈ ਹੋਈ ਸੰਗਤ ਆ, ਇਹ ਉਸ ਗੁਰੂ ਮਹਾਰਾਜ ਦਾ ਪੈਗਾਮ ਲੈ ਕੇ ਆਪ ਆਪਣੇ ਘਰ ਵਿੱਚ ਜਾਣਗੇ ਔਰ ਉਹ ਗਾਂਹ ਜਾ ਕੇ ਆਪਣੇ ਸਾਰੇ ਹੀ ਸਮਾਜ ਦੇ ਵਿੱਚ ਉਸ ਦਾ ਫੈਲਾਅ ਕਰਨਗੇ। ਇਹ ਵਰਤਾਰਾ ਚਾਹੇ ਹਰ ਸਾਲ ਹੁੰਦਾ ਹੈ, ਪਰ ਅਸੀਂ ਇਸ ਨੂੰ ਬਹੁਤ ਵਾਰੀ ਅਹ, ਅਹ, ਮੇਲਾ ਸਮਝਦੇ ਨੇ, ਪਰ ਇਹ ਜੋੜ ਮੇਲ ਹੈ, ਗੁਰੂ ਦੇ ਨਾਲ ਜੋੜ ਮੇਲ ਹੈ। ਸੋ ਇਸ ਕਰਕੇ ਇਸ ਦੇ ਅਸਲੀ ਅਰਥਾਂ ਨੂੰ ਸਮਝਦੇ ਹੋਏ ਸਾਨੂੰ ਉਸ ਗੁਰੂ ਮਹਾਰਾਜ ਸ੍ਰੀ ਗੁਰੂ ਰਵਿਦਾਸ ਜੀ ਦੇ ਮੱਧਕਾਲ ਦੇ ਉਸ ਅ, ਪੈਗੰਬਰ ਜਾਂ ਉਹ ਇੱਕ ਮਸੀਹਾ ਗੁਰੂ ਪ- ਪ- ਅ, ਜਿਹੜਾ ਰੱਬ ਨੂੰ ਪਾਉਣ ਦਾ ਜਿਸ ਨੇ ਜਰੀਆ ਦੱਸਿਆ, ਕਿਰਤ ਕਰਮ ਕੰਮ ਕਰਨ ਦਾ ਇੱਕ ਜੁਗਤ ਅਪਣਾ ਕੇ ਛੋਟੇ ਕੰਮ ਦੇ ਉੱਤੋਂ ਕੰਮ ਉਹ ਕਰਦੇ ਹਨ, ਜਦੋਂ ਕਿ ਉਹ ਮੱਧਕਾਲ ਦਾ ਸਮਾਜ, ਉਸ ਸਮੇਂ ਦਾ ਤਤਕਾਲੀ ਹਕੂਮਤਾਂ, ਬ੍ਰਾਹਮਣਵਾਦ ਜਾਂ ਚਾਹੇ ਉਹ ਅ, ਮੁਸਲਮ ਅ, ਅ, ਮੁਗਲ ਕਾਲ ਸੀ, ਉਹ ਹਮੇਸ਼ਾ ਹੀ ਅ, ਇਸ ਵਰਗ ਨੂੰ, ਗਰੀਬ ਤਬਕੇ ਨੂੰ ਅ, ਲਤਾੜਦਾ ਰਿਹਾ ਹੈ। ਔਰ ਉਹਨਾਂ ਨੇ ਸਭ ਤੋਂ ਵੱਡੀ ਇੱਕ ਕ੍ਰਾਂਤੀਕਾਰੀ ਇਨਕਲਾਬੀ ਅ, ਸੋਚ ਦੇ ਨਾਲ ਗੁਰੂ ਮਹਾਰਾਜ ਨੇ ਇਹੋ ਜਿਹੀ ਬਾਣੀ ਲਿਖੀ ਜਿਹੜੀ ਕਿ ਇੱਥੇ ਦੀ ਕਿਰਤ ਕਰਨ ਦੀ ਵੀ ਇੱਕ ਪਰਿਭਾਸ਼ਾ ਦਾ ਵਿਖਿਆਨ ਕਰਦੀ ਹੈ, ਨਾਲ ਇੱਕ ਰੱਬ ਨੂੰ ਪਾਉਣ ਦੀ ਉਹ ਵੀ ਇੱਕ ਹੈ, ਰੱਬ ਦੇ ਨਾਲ ਇੱਕ ਮਿੱਕ ਹੋ ਜਾਣ ਦੀ ਵੀ ਬਿਰਤੀ ਨੂੰ ਉਹਨਾਂ ਨੇ ਬੜੇ ਹੀ ਆਪਣੇ ਸੋਹਣੇ ਸ਼ਬਦਾਂ ਦੇ ਵਿੱਚ ਅਹ, ਤੋਹੇ ਮੋਹੇ ਮੋਹੇ ਤੋਹੇ ਅੰਤਰ ਕੈਸਾ, ਕਨਕ ਕਟ ਵਿੱਚ ਜਲ ਤਰੰਗ ਜੈਸਾ, ਵੀ ਜਲ ਦੀਆਂ ਤਰੰਗਾਂ ਜਿੱਦਾਂ ਹੁੰਦੀਆਂ ਨੇ, ਉਹ ਉਛਲਦੀਆਂ ਨੇ, ਫਿਰ ਐ ਹੌਲੀ ਹੌਲੀ ਹੋ ਕੇ ਪਾਣੀ ਦੇ ਵਿੱਚ ਫਿਰ ਬਰਾਬਰ ਹੋ ਜਾਂਦੀਆਂ ਨੇ। ਸੋ ਪ੍ਰਮਾਤਮਾ ਨੂੰ ਨੂੰ ਪਾਉਣ ਦੇ ਲਈ ਇਸ ਤਰ੍ਹਾਂ ਹੀ ਉਸ ਪਾਣੀ ਵਾਂਗੂ ਅਭਿਆਨ ਕਰਨਾ ਸਾਡੇ ਮਨੁੱਖ ਨੂੰ ਦੱਸਿਆ ਕਿ ਅਸਲ ਵਿੱਚ ਇਸ ਤਰ੍ਹਾਂ ਕਰੋ ਤੇ ਫਿਰ ਤੁਸੀਂ ਪ੍ਰਮਾਤਮਾ ਦੇ ਨਾਲ ਪ੍ਰਮਾਤਮਾ ਨਾਲ ਲਿਵ ਲਾ ਕੇ ਉਸ ਨਾਲ ਜੁੜ ਸਕਦੇ ਹੋ। ਪਰ ਕਿਰਤ ਨੂੰ ਪਹਿਲਾਂ ਦਿੱਤਾ। ਉਸ ਸਮੇਂ ਤਤਕਾਲੀ ਅਹ, ਜਿਹੜੀ ਹਕੂਮਤਾਂ, ਜਿਹੜੀਆਂ ਵਿਸ਼ੇਸ਼ ਤੌਰ ਤੇ ਮੈਂ ਅੱਗੇ ਵੀ ਗੱਲ ਕੀਤੀ ਹੈ, ਉਹ ਚਾਹੇ ਉਹਨਾਂ ਦਾ ਉਹਨਾਂ ਦਾ ਕਨਸੈਪਟ ਉਹਨਾਂ ਨੂੰ ਸਮਝ ਨਹੀਂ ਸੀ ਆਉਂਦਾ ਜਾਂ ਉਹਨਾਂ ਦੇ ਖਿਲਾਫ ਸੀ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੀ ਬੜੀ ਹੇਠੀ ਹੁੰਦੀ ਸੀ, ਪਰ ਉਹਨਾਂ ਨੇ ਆਪਣਾ ਇਹ ਕ੍ਰਾਂਤੀਕਾਰੀ ਜਿਹੜਾ ਅਮ, ਪੈਗਾਮ, ਜਿਹੜਾ ਆਪਣਾ ਹੱਠ ਸੀ, ਉਹ ਨਹੀਂ ਛੱਡਿਆ। ਅਸੀਂ ਵਡਭਾਗੇ ਹਾਂ ਕਿ ਸਾਡੇ ਸਾਂਝੇ ਗੁਰੂ ਅਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਹੁਤ ਤਾਦਾਦ ਵਿੱਚ ਵੱਡੀ ਗੁਰਬਾਣੀ ਬਾਣੀ ਹੈ ਔਰ ਉਹ ਬਾਣੀ ਸਮੁੱਚਤਾ ਦੀ ਅਹ, ਹਮੇਸ਼ਾ ਸਾਨੂੰ ਜਿੱਥੇ ਉਹਦੇ ਆਰਤੀ ਦੀ ਗੱਲ ਕਰਦੇ ਹਨ, ਹਰ ਸ- ਸ਼ਾਮ ਨੂੰ ਉਹ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਆਰਤੀ ਦਾ ਮਤਲਬ ਜਦੋਂ ਉੱਥੋਂ ਸਮਾਪਤੀ ਹੁੰਦੀ ਹੈ ਤਾਂ ਉਹ ਆਰਤੀ ਹੀ ਅਹ, ਉਚਾਰਨ ਕਰਕੇ ਬਹੁਤ ਲੋੜ ਹੈ ਵੀ ਸਾਨੂੰ ਉਸ ਦੇ ਇਹ ਵੱਡੀ ਗੱਲ ਹੈ, ਘਰਾਂ ਤੱਕ ਲੈ ਕੇ ਜਾਈਏ।
ਅੱਜ ਵੱਡੀ ਵੱਡੀ ਲੋੜ ਹੈ ਕਿ ਅਸੀਂ ਉਹਨਾਂ ਦੇ ਮਹਾਨ ਉਪਦੇਸ਼ਾਂ ਨੂੰ ਆਪਣੇ ਘਰਾਂ ਤੱਕ ਲੈ ਕੇ ਜਾਈਏ, ਜਿੱਥੇ ਅਸੀਂ ਇਹ ਲੰਗਰ ਛਕ ਰਹੇ ਹਾਂ, ਨਾਲ ਜਿਹੜਾ ਸ਼ਬਦ ਗੁਰੂ ਲੰਗਰ ਹੈ ਉਹ ਵੀ ਲੈ ਕੇ ਜਾਈਏ।
ਹਾਂ, ਸ਼ਬਦ ਸ਼ਬਦ ਗੁਰੂ ਵੱਡੀ ਗੱਲ ਹੈ ਜੀ ਇਹ ਸ਼ਬਦ।
ਬਹੁਤ ਧੰਨਵਾਦ,
ਹਾਂਜੀ, ਸ਼ਬਦ ਸ਼ਬਦ ਗੁਰੂ ਹੀ ਹੈ ਜੀ ਅਸਲ ਵਿੱਚ। ਅ- ਜੇ ਅਸੀਂ ਇਸ ਨੂੰ ਇਹ ਅਸਲ ਵਿੱਚ ਅਸੀਂ ਅਧਿਆਤਮਿਕ ਤੌਰ ਤੇ ਸੋਚੀਏ ਤੇ ਇਹ ਅਸਲ ਹੈ ਹੀ ਇਹ ਸ਼ਬਦ ਗੁਰੂ ਹੈ ਤੇ ਸ਼ਬਦ ਗੁਰੂ ਦੀ ਗ੍ਰਹਿਣ ਕਰਨ ਦੀ ਇੱਕ ਪ੍ਰਵਿਰਤੀ ਹੈ, ਪਰ ਅਸੀਂ ਉਹਦੇ ਨਾਲ ਜੁੜਦੇ ਨਹੀਂ ਆ। ਅਸੀਂ ਅਹ, ਚਾਹੇ ਦੁਨੀਆ ਦੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਚਲੇ ਗਏ ਆ, ਸੰਸਾਰ ਪੱਧਰ ਤੱਕ ਫੈਲ ਗਏ ਆ, ਅਸੀਂ ਹ- ਉਸ ਮੁਲਕਾਂ ਦੀਆਂ ਜੁਗਤਾਂ ਪਛਾਣ ਲਈਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਚੰਗਾ ਲੱਗਦਾ ਵੀ ਅਸੀਂ ਇਹੋ ਜਿਹੇ ਨਗਰ ਕੀਰਤਨ ਸਜਾਉਂਦੇ ਆ, ਉਸ ਪੁਰਾਣੀ ਵਿਰਾਸਤ ਨੂੰ, ਆਪਣੇ ਧਾਰਮਿਕ ਵਿਰਸੇ ਨੂੰ ਭੁੱਲਦੇ ਰਹੀਏ। ਧੰਨਵਾਦ ਸਾਰੀ ਆਈ ਸੰਗਤ ਨੂੰ। ਮਿਹਰਬਾਨੀ। ਵਾਹਿਗੁਰੂ ਜੀ ਖਾਲਸਾ।
ਬਹੁਤ ਧੰਨਵਾਦ।
ਮੇਰੇ ਨਾਲ ਜਸਵੰਤ ਸਿੰਘ।
ਭਗਤ ਰਵਿਦਾਸ ਜੀ ਮਹਾਰਾਜ ਦੇ ਜਿਹੜੇ ਉਹ ਵਰਸਾਏ ਹੋਏ ਕਾਰਜ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦੱਸੇ ਮਨੁੱਖ ਨੂੰ, ਉਹ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਹਿਣਾ ਚਾਹੁੰਦੇ ਵੀ ਅੱਜ ਸਭ ਤੋਂ ਪ੍ਰਾਇਓਰਟੀ ਬੇਸ ਦੇ ਉੱਤੇ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ, ਘਰ ਦੇ ਵਿੱਚ ਪ੍ਰੇਮ, ਸਮਾਜ ਦੇ ਵਿੱਚ ਆਨੰਦ ਖੇੜਾ ਚਾਹੁੰਦੇ ਹਾਂ, ਕਿਹੜਾ ਉਪਦੇਸ਼?
ਬੇਗਮਪੁਰਾ ਸ਼ਹਿਰ ਕੋ ਨਾਮ।
ਬਸ ਇਹ ਜੇ ਅਸੀਂ ਇਹ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲਈਏ ਤਾਂ ਸਾਰਾ ਜਿਹੜਾ ਸਾਡਾ ਜੀਵਨ ਸਾਡਾ ਆਇਆ ਸਫਲ ਹੈ।
ਦੇਖੋ, ਗੁਰੂ ਨਾਨਕ ਦੇਵ ਜੀ ਨੇ ਜੰਜੂ ਨਾ ਪਾਉਣ ਦੀ ਜਿੱਦ ਕੀਤੀ, ਸਤਿਗੁਰੂ ਰਵਿਦਾਸ ਜੀ ਨੇ ਜੰਜੂ ਪਾਉਣ ਦੀ ਜਿੱਦ ਕੀਤੀ। ਜੰਜੂ ਪਾਉਣ ਤੇ ਲਾਉਣ ਦੀ ਜਿਹੜੀ ਹੈ ਜਿੱਦ ਨਹੀਂ ਸੀ, ਇਹ ਇੱਕ ਕਿਸਮ ਦੀ ਕ੍ਰਾਂਤੀ ਸੀ।
ਨਹੀਂ, ਭਗਤ ਰਵਿਦਾਸ ਜੀ ਮਹਾਰਾਜ ਜਨੇਊ ਪਾਉਂਦੇ ਸੀਗੇ?
ਜਨੇਊ ਪਾਉਣ ਦੇ ਨਹੀਂ ਸੀ, ਲੇਕਿਨ ਉਹਨਾਂ ਨੇ ਜੋ ਉਸ ਟਾਈਮ ਦਾ ਸਿਸਟਮ ਸੀ ਉਹਨੂੰ ਦੱਸਣ ਦੇ ਲਈ ਕਿ ਸੂਦਰ ਇੱਕ ਜਨੇਊ ਨਹੀਂ ਸੀ ਪਹਿਨ ਸਕਦਾ, ਉਹਨਾਂ ਨੇ ਜਿੱਦ ਕਰਕੇ ਆਪਣਾ ਜਨੇਊ ਪਾਇਆ ਪਾਇਆ ਉਹਨਾਂ ਨੇ
ਅੱਛਾ, ਪਾਇਆ ਸੀ ਉਹਨਾਂ ਨੇ, ਪਹਿਨਿਆ ਸੀ, ਪਰ ਮੇਨ ਮੇਨ ਤਾਂ ਉਹ ਅੜੀ ਤੋੜਨੀ ਸੀ, ਮੇਨ ਹਉਮੈ ਦਾ।
ਅੜੀ ਤੋੜਨੀ। ਮੇਰਾ ਮੇਰੇ ਕਹਿਣ ਦਾ ਮਤਲਬ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਨਾ ਕੀਤੀ, ਉਹਨਾਂ ਨੇ ਉਹ ਲੜੀ ਤੋੜੀ।
ਹਾਂਜੀ, ਪਰ ਹਾਂਜੀ, ਪਰ ਇਹਨਾਂ ਨੇ ਵੀ ਲੜੀ, ਇਹਨਾਂ ਨੇ ਵੀ
ਸਤ ਇਹਨਾਂ ਨੇ ਉਹ ਲੜੀ ਜਿਹੜੀ ਇਹਨਾਂ ਤੇ ਥੋਪੀ ਗਈ ਸੀ ਪਾ ਨਹੀਂ ਸਕਦੇ, ਉਹਨਾਂ ਨੇ ਪਾਇਆ।
ਵੀ ਤੁਸੀਂ ਪਾ ਨਹੀਂ ਸਕਦੇ।
ਸਿੰਬੋਲਿਕ ਸੀ, ਪ੍ਰੀਤ।
ਸੋ ਇਹ ਮੇਰੇ ਕਹਿਣ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਗੁਰੂ ਨਾਨਕ ਦੇਵ ਤੋਂ ਲੈ ਕੇ ਸਤਿਗੁਰੂ ਰਵਿਦਾਸ ਜੀ ਤਾਈਂ ਇਹ ਜਿਹੜੇ ਸੀ ਕ੍ਰਾਂਤੀਕਾਰੀ ਗੁਰੂ ਸਨ।
ਮੇਨ ਗੱਲ ਮੇਨ ਗੱਲ ਸਿੰਬੋਲਿਕ ਸੀ ਜੀ,
ਇਹਨਾਂ ਨੇ ਜੋ ਅੱਜ ਦਾ ਸਮਾਜ ਹੈ ਦੇਖ ਲਓ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਅੱਜ ਜੇ ਜਾਤਾਂ ਪਾਤਾਂ ਤੋਂ ਰਹਿਤ ਅਸੀਂ ਕਹਿੰਦੇ ਆ ਕਿ ਅੱਜ ਦਾ ਸਮਾਜ ਆਪਾਂ ਇੱਥੇ ਦੇਖ ਲਓ, ਇਕੱਠ ਦੇਖ ਲਓ, ਇੱਥੇ ਇਕੱਠ ਤੋਂ ਪਤਾ ਲੱਗਦਾ ਹੈ ਕਿ ਜਾਤਾਂ ਪਾਤਾਂ ਤੋਂ ਇਹ ਜਿਹੜਾ ਆ ਰਹਿਤ ਹੋ ਰਿਹਾ ਹੈਗਾ। ਪੂਰੀ ਤਰ੍ਹਾਂ ਮੁਕੰਮਲ ਨਹੀਂ ਮੈਂ ਕਹਿੰਦਾ, ਪਰ ਹੋ ਰਿਹਾ।
ਪਰ ਪਰ ਇਹਨਾਂ ਜਿਹੜੇ ਇਹ ਕਾਰਜ ਹੋ ਰਿਹਾ, ਨਗਰ ਕੀਰਤਨ ਹੋ ਰਿਹਾ, ਇਹ ਇਹ ਇਹਨਾਂ ਦੇ ਰਾਹੀਂ ਇੱਕ ਵੱਡੀ ਕ੍ਰਾਂਤੀ ਆ ਰਹੀ ਹੈ।
ਬਹੁਤ ਬੜਾ ਸੁਨੇਹਾ ਆ ਗੁਰੂਆਂ ਨੇ ਜਿਹੜਾ ਦਿੱਤਾ ਹੈਗਾ ਆ। ਉਹ ਜਿਹੜਾ ਸਿਸਟਮ ਸੀ, ਉਹਨੂੰ ਟਾਈਮ ਲੱਗਾ ਬ੍ਰੇਕ ਕਰਨ ਨੂੰ, ਪਰ ਅੱਜ ਦੇ ਸਿਸਟਮ ਦੇ ਮੁਤਾਬਕ ਇਹ ਟੁੱਟ ਰਿਹਾ ਹੈਗਾ ਆ।
ਬਹੁਤ ਧੰਨਵਾਦ ਤੁਹਾਡਾ ਜੀ।
Thank you.
Thank you very much. Bhagat Ravidas ji Maharaj, ਤਿੰਨਾਂ ਦੇ ਪ੍ਰਕਾਸ਼ ਪੁਰਬ ਆਪਾਂ ਇੱਥੇ ਮਨਾ ਰਹੇ ਹਾਂ, ਨਗਰ ਕੀਰਤਨ। ਜੇ ਅਸੀਂ ਤੁਹਾਨੂੰ ਪੁੱਛੀਏ, ਉਹਨਾਂ ਦੇ ਚਾਲੀ ਸ਼ਬਦਾਂ ਦੇ ਵਿੱਚੋਂ ਇੱਕ ਮਹਾਨ ਉਪਦੇਸ਼ ਸਾਂਝਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਭਗਤ ਰਵਿਦਾਸ ਜੀ ਦੇ ਆਗਮਨ ਗੁਰਪੁਰਬ ਦੀ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਹੋਵੇ। ਉਹ ਮਹਾਨ ਸ਼ਖਸੀਅਤ, ਸੂਰਵੀਰ ਯੋਧੇ, ਇਨਕਲਾਬੀ ਯੋਧੇ, ਜਿਨ੍ਹਾਂ ਨੇ ਗੁਰ ਸ਼ਬਦ ਦੇ ਨਾਲ ਸਮੁੱਚੀ ਮਾਨਵਤਾ ਦੇ ਵਿੱਚ ਇੱਕ ਇਨਕਲਾਬ ਲੈ ਕੇ ਆਂਦਾ, ਤੇ ਉਹਨਾਂ ਦਾ ਪਾਵਨ ਬਚਨ ਹੈ, ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹੋ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਉਸ ਵੇਲੇ ਰੱਬੀ ਉਪਦੇਸ਼ ਸੰਸਾਰ ਨੂੰ ਦਿੱਤਾ, ਜਦੋਂ ਸਾਰੀ ਦੁਨੀਆ ਜਿਹੜੀ ਆ ਮਨੁੱਖਤਾ ਅਗਿਆਨਤਾ 'ਚ ਫਸੀ ਹੋਈ ਸੀ, ਉਹਨੇ ਗਿਆਨ ਨਾਲ, ਗੁਰ ਸ਼ਬਦ ਦੇ ਨਾਲ ਸਾਰੀ ਮਾਨਵਤਾ ਨੂੰ ਪ੍ਰੇਰਿਆ। ਜਿੰਨੇ ਕਰਮਕਾਂਡ ਸਨ, ਜਾਤ ਪਾਤ, ਮੂਰਤੀ ਪੂਜਾ, ਸਾਰਿਆਂ ਚੋਂ ਕੱਢ ਕੇ ਸਮੁੱਚੀ ਮਾਨਵਤਾ ਨੂੰ ਇੱਕ ਧਾਗੇ ਵਿੱਚ ਪਰੋ ਕੇ ਇਸ ਸਾਂਝਾ, ਸਰਬ ਸਾਂਝਾ ਉਪਦੇਸ਼ ਸਮੁੱਚੀ ਮਾਨਵਤਾ ਨੂੰ ਦਿੱਤਾ ਔਰ ਸਾਰੀ ਕੁੱਲ ਮਾਨਵਤਾ ਨੂੰ ਇੱਕ ਗਲਵੱਕੜੀ ਵਿੱਚ ਲੈਣ ਦੀ ਗੱਲ ਕੀਤੀ ਹੈ। ਅੱਜ ਜੇ ਅਸੀਂ ਭਗਤ ਰਵਿਦਾਸ ਜੀ ਦਾ ਪਾਵਨ ਗੁਰਪੁਰਬ ਮਨਾ ਰਹੇ ਹਾਂ, ਨਗਰ ਕੀਰਤਨ ਮਨਾ ਰਹੇ ਹਾਂ, ਅੱਜ ਅਸੀਂ ਇੱਕ ਸੰਦੇਸ਼ ਲੈ ਕੇ ਜਾਈਏ, ਅਸੀਂ ਸਾਰੀ ਮਾਨਵਤਾ ਨੂੰ ਗਲਵੱਕੜੀ ਚ ਲੈਣਾ ਹੈ, ਸਾਰੇ ਸਾਰਿਆਂ ਨੂੰ ਪਿਆਰ ਕਰਨਾ, ਸਾਰੇ ਸਾਡਾ ਇੱਕ ਪਰਿਵਾਰ ਹੈ, ਅਸੀਂ ਸਾਰੇ ਉਹਦੇ ਏਕ ਪਿਤਾ ਏਕਸ ਕੇ ਹਮ ਬਾਰਕ।
ਸਾਰਿਆਂ ਨੂੰ ਪਿਆਰ, ਸਾਡਾ ਇੱਕ ਪਰਿਵਾਰ ਹੈ। ਇੱਕ ਅੱਜ ਅੱਜ ਦਾ
ਇਹ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ, ਮਾਨਕ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਵੋ, ਏਕ ਪਿਤਾ ਏਕਸ ਕੇ ਹਮ ਬਾਰਕ। ਇਹ ਜਿਹੜਾ ਇਹ ਸੰਦੇਸ਼ ਆਪਾਂ ਘਰਾਂ ਨੂੰ ਲੈ ਕੇ ਜਾਈਏ ਤੇ ਇੱਕ ਅਕਾਲ ਦੇ ਪੁਜਾਰੀ ਬਣੀਏ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ। ਅੱਜ ਦੇ ਮਹਾਨ ਦਿਵਸ ਦੇ ਉੱਤੇ।
ਸਭ ਤੋਂ ਪਹਿਲਾਂ ਜੀ ਅ, ਪੰਜਾਬੀ ਵਿਰਾਸਤ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਰ, ਜੇ ਗੱਲ ਕਰੀਏ ਭਗਤ ਰਵਿਦਾਸ, ਸ਼੍ਰੋਮਣੀ ਭਗਤ ਔਰ ਕ੍ਰਾਂਤੀਕਾਰੀ ਭਗਤ, ਔਰ ਜਿਨ੍ਹਾਂ ਦੇ ਬਚਨ ਆਪਾਂ ਜਦੋਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਜਿਨ੍ਹਾਂ ਦਾ ਇਹ ਸੁਪਨਾ ਇਸ ਧਰਤੀ ਉੱਤੇ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ, ਇੱਕ ਤੇ ਵੀ ਕੋਈ ਦੁਖੀ ਨਾ ਵਸਦਾ ਹੋਵੇ, ਕੋਈ ਵੀ ਗਮਗੀਨ ਨਾ ਹੋਵੇ, ਸਾਰੇ ਗਮ ਤੋਂ ਰਹਿਤ ਹੋਣ, ਇਹੋ ਜਿਹੇ ਕ੍ਰਾਂਤੀਕਾਰੀ ਭਗਤ ਦਾ ਜੋ ਇਹ ਸੰਦੇਸ਼ ਦੇਣ ਵਾਸਤੇ ਇਹੋ ਜਿਹੇ ਨਗਰ ਕੀਰਤਨ ਉਲੀਕੇ ਜਾਂਦੇ ਹਨ।
ਸੰਗਤ ਨੂੰ ਇਹ ਬੇਨਤੀ ਹੈ ਕਿ ਇਹ ਨਗਰ ਕੀਰਤਨ ਕੋਈ ਮੂਰਤੀ ਪੂਜਾ ਨਹੀਂ ਹੈ, ਕਿਉਂਕਿ ਮੈਂ ਦੇਖ ਰਿਹਾ ਇੱਥੇ ਵੀ ਤੇ ਇੰਡੀਆ ਵਿੱਚ ਵੀ ਜਿਹੜੇ ਇਹ ਭਗਤ ਪਿਆਰੇ, ਸੰਤ ਪਿਆਰੇ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੋਂ ਵੀ ਬਹੁਤ ਵੱਡਾ ਉੱਚਾ ਦਰਜਾ ਦਿੱਤਾ ਗਿਆ।
ਵਾਹ,
ਗੁਰੂ ਦਾ ਦਰਜਾ ਸੰਤ ਨਾਲੋਂ ਛੋਟਾ ਹੈ, ਕਿਉਂਕਿ ਗੁਰੂ ਜਿਹੜਾ ਹੈ ਉਹ ਪਰਮਾਤਮਾ ਵੱਲੋਂ ਵਰੋਸਾਇਆ ਹੈ, ਪਰ ਸੰਤ ਉਹ ਹੈ ਜਿਹੜਾ ਜਪ ਕਰਕੇ, ਤਪ ਕਰਕੇ, ਆਪਣੀ ਮਿਹਨਤ ਕਰਕੇ ਤੇ ਸੰਸਾਰ ਵਿੱਚ ਉਹਦੀ ਉਤਪਤੀ ਹੁੰਦੀ ਹੈ। ਕਿਉਂਕਿ ਇੰਨੀਆਂ ਵੱਡੀਆਂ ਵੱਡੀਆਂ ਜਾਤਾਂ, ਐਡੇ ਵੱਡੇ ਵੱਡੇ ਅਭਿਮਾਨੀ ਲੋਕ, ਐਡੇ ਐਡੇ ਵੱਡੇ ਰਾਜੇ ਮਹਾਰਾਜੇ, ਔਰ ਇਦਾਂ ਕਹਿ ਲਓ ਕਿ ਉਹ ਵਕਤ ਜਦੋਂ ਸੰਸਾਰ ਦੇ ਵਿੱਚ ਮਨੁੱਖਤਾ ਨੂੰ ਇਸ ਤਰੀਕੇ ਨਾਲ ਵੱਖ ਕੀਤਾ ਗਿਆ ਸੀਗਾ ਕਿ ਕਿਹੜਾ ਸਿਰ ਤੇ ਪੱਗ ਬੰਨ੍ਹ ਸਕਦਾ ਹੈ, ਕਿਹੜਾ ਢੋਲ ਢਮੱਕੇ ਵਜਾ ਸਕਦਾ ਹੈ, ਕਿਹੜਾ ਘੋੜੇ ਤੇ ਚੜ੍ਹ ਸਕਦਾ ਹੈ, ਕਿਹੜਾ ਥਾਲੀ ਵਿੱਚ ਰੋਟੀ ਖਾ ਸਕਦਾ ਹੈ। ਸਾਨੂੰ ਸ਼ੂਦਰ ਕਹਿ ਕੇ ਪੁਕਾਰਿਆ ਜਾਂਦਾ ਸੀ। ਅਸੀਂ ਥਾਲੀ ਵਿੱਚ ਪਾ ਕੇ ਰੋਟੀ ਨਹੀਂ ਖਾ ਸਕਦੇ ਸੀ, ਅਸੀਂ ਜੰਜਾਂ ਬਰਾਤਾਂ ਨਹੀਂ ਚੜ੍ਹਾ ਸਕਦੇ ਸੀ, ਅਸੀਂ ਘੋੜਿਆਂ ਦੀ ਸਵਾਰੀ ਨਹੀਂ ਕਰ ਸਕਦੇ ਸੀ, ਸਿਰ ਤੇ ਪੱਗ ਨਹੀਂ ਬੰਨ੍ਹ ਸਕਦੇ ਸੀ। ਇਹ ਸਾਨੂੰ ਉਹਨਾਂ ਭਗਤਾਂ ਦੀ ਦੇਣ ਹੈ। ਗੁਰੂ ਤਾਂ ਬਾਅਦ ਚ ਆਏ ਆ। ਮੈਂ ਇਹ ਗੱਲ ਜ਼ਰੂਰ ਕਵਾਂਗਾ ਕਿ ਗੁਰੂ ਸਾਹਿਬਾਨਾਂ ਦਾ ਆਉਣਾ ਤਾਂ ਬਾਅਦ ਚ ਹੋਇਆ, ਪਰ ਇਹ ਭਗਤ ਪਿਆਰੇ ਕਈ ਕਈ ਸੈਂਕੜੇ ਸਾਲ ਜਿਹੜੇ ਪਹਿਲਾਂ ਹੋਏ ਆ, ਉਹਨਾਂ ਨੇ ਇਹ ਨੀਂਹ ਰੱਖੀ ਹੈ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੱਗੇ ਤੋਰਿਆ ਤੇ ਫਿਰ ਇੱਕ ਖੜਗ ਵਜਾਇਆ। ਪਰ ਮੈਂ ਗੱਲ ਗਿਆਨ ਦਾ ਖੜਗ ਵਜਾਇਆ।
ਗਿਆਨ ਦਾ ਖੜਕ।
ਤੇ ਮੈਂ ਇਹ ਗੱਲ ਜ਼ਰੂਰੀ ਕਹਿਣਾ ਚਾਹੁੰਦਾ ਆ ਕਿ ਜਿੰਨਾ ਵਰਮ ਵਹਿਮਾਂ ਭਰਮਾਂ ਮੂਰਤੀ ਪੂਜਾ ਵਿੱਚੋਂ ਸਾਨੂੰ ਇਹਨਾਂ ਭਗਤ ਪਿਆਰਿਆਂ ਨੇ, ਸੰਤਾਂ ਮਹਾਂਪੁਰਸ਼ਾਂ ਨੇ, ਗੁਰੂ ਪੀਰਾਂ ਨੇ ਕੱਢਿਆ ਸੀ, ਅਸੀਂ ਉੱਥੇ ਦੇ ਉੱਥੇ ਹੀ ਖਲੋਤੇ ਆ। ਅੱਜ ਵੀ ਅਸੀਂ ਬਾਣੀ ਦੇ ਲੜ ਲੱਗਣ ਦੀ ਬਜਾਏ ਆਪੋ ਆਪਣੇ ਘਰਾਂ ਵਿੱਚ ਮੂਰਤੀਆਂ ਦੀ ਪੂਜਾ ਕਰਦੇ ਪਏ ਆ, ਨਗਰ ਕੀਰਤਨਾਂ ਵਿੱਚ।
ਅੱਜ ਸਾਡਾ ਭਗਤ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆਂ ਦਾ ਵੱਡਾ ਲਾਭ ਹੋ ਸਕਦਾ ਵੀ ਅਸੀਂ ਜਾਤ ਪਾਤ, ਵਹਿਮ, ਊਚ ਨੀਚ ਇਹਨੂੰ ਤਿਲਾਂਜਲੀ ਦੇ ਕੇ, ਇਹਨੂੰ ਛੱਡ ਕੇ ਅਸੀਂ ਉਹਨਾਂ ਦੇ ਮਹਾਨ ਉਪਦੇਸ਼ਾਂ ਨੂੰ ਦ੍ਰਿੜ ਕਰੀਏ।